ਹਾਂਜੀ ਦੋਸਤੋ, 26 ਜਨਵਰੀ ਨੂੰ ਜਿਹੜੇ ਪਰੇਡ ਨੇ ਦਿੱਲੀ 'ਚ, ਜਿਹਦਾ ਮੋਦੀ ਸਰਕਾਰ ਨੇ ਪੰਜਾਬ ਦੀ ਝਾਂਕੀ ਨੂੰ ਬੰਦ ਕੀਤੀ ਹੈਗੀ ਹੈ, ਕਿਸ ਤਰ੍ਹਾਂ?
ਝਾਂਕੀਆਂ ਬੰਦ ਕੀਤੀ।
ਦੇਖੋ, ਇਹ ਬੜਾ ਪੰਜਾਬ ਨਾਲ ਧੱਕਾ ਹੈਗਾ। ਉਹ ਪੰਜਾਬ ਜਿਹਨੇ ਜੰਗੇ ਆਜ਼ਾਦੀ ਵਿੱਚ ਮਤਲਬ ਸਭ ਤੋਂ ਵੱਧ ਸ਼ਹੀਦੀਆਂ, 90% ਸ਼ਹੀਦੀਆਂ ਪ੍ਰਾਪਤ ਕੀਤੀਆਂ, 90% ਕਾਲੇ ਪਾਣੀ ਦੀਆਂ ਜੇਲ੍ਹਾਂ ਕੱਟੀਆਂ ਹੈਗੀਆਂ ਔਰ ਸਭ ਤੋਂ ਵੱਡਾ ਸੰਘਰਸ਼ ਪੰਜਾਬ ਦੀ ਧਰਤੀ 'ਤੇ ਲੜਿਆ ਗਿਆ, ਜਿੱਥੇ ਸ਼ਹੀਦ ਭਗਤ ਸਿੰਘ ਸਰਾਭੇ ਵਰਗੇ ਯੋਧਿਆਂ ਨੇ, ਗਦਰੀ ਬਾਬਿਆਂ ਨੇ ਇਸ ਮੁਲਕ ਨੂੰ ਆਜ਼ਾਦ ਕਰਾਉਣ 'ਚ ਬਹੁਤ ਵੱਡਾ ਯੋਗਦਾਨ ਪਾਇਆ ਔਰ ਜਿਹੜਾ ਬਹੁਤ ਸਮਾਂ ਜਦ ਤੱਕ ਕੇਂਦਰ ਸਰਕਾਰ ਦੀਆਂ ਸਾਜ਼ਿਸ਼ਾਂ ਦਾ ਸ਼ਿਕਾਰ ਨਹੀਂ ਸੀ ਹੋਇਆ, ਬਹੁਤ ਲੰਮਾ ਸਮਾਂ ਦੇਸ਼ 'ਚ ਮਤਲਬ ਮੋਹਰੀ ਸੂਬਾ ਰਿਹਾ। ਸਾਰੇ ਮੁਲਕ ਨੂੰ ਮੋਟੇ ਅਨਾਜਾਂ ਦੀ ਪੈਦਾਵਾਰ 'ਚ ਉਹਦਾ ਮੁਲਕ ਦਾ ਢਿੱਡ ਭਰਿਆ ਹੈਗਾ। ਉਸ ਪੰਜਾਬ ਨੂੰ ਇਸ ਤਰ੍ਹਾਂ ਇਗਨੋਰ ਕਰਨਾ ਜਾਂ ਉਹਦੀ ਝਾਕੀ ਮਤਲਬ 26 ਜਨਵਰੀ ਨੂੰ ਨਾ ਰੱਖਣੀ, ਇਹ ਪਹਿਲੀ ਵਾਰ ਨਹੀਂ, ਇਸ ਤੋਂ ਪਹਿਲਾਂ ਵੀ ਇਹ ਸਰਕਾਰ ਕਰਦੀ ਰਹੀ ਹੈ, ਮੋਦੀ ਸਰਕਾਰ ਕਰਦੀ ਰਹੀ ਹੈ। ਇਹ ਪੰਜਾਬ ਨਾਲ ਧੱਕਾ ਹੈਗਾ, ਪੰਜਾਬ ਨਾਲ ਵਿਤਕਰਾ ਹੈਗਾ, ਇਹ ਖਤਮ ਹੋਣਾ ਚਾਹੀਦਾ। ਨਹੀਂ ਤਾਂ ਲੋਕਾਂ 'ਚ ਬੇਗਾਨਗੀ ਦੀ ਭਾਵਨਾ ਪੰਜਾਬ 'ਚ ਪਹਿਲਾਂ ਹੀ ਬਹੁਤ ਹੈਗੀ ਹੈ, ਇਹਦੇ ਨਾਲ ਜਿਹੜੀ ਬੇਗਾਨਗੀ ਦੀ ਭਾਵਨਾ ਹੈਗੀ ਹੈ ਇਹ ਇੰਡੀਅਨ ਯੂਨੀਅਨ ਤੋਂ ਹੋਰ ਜ਼ਿਆਦਾ ਵਧੂਗੀ। ਇਹ ਮੋਦੀ ਸਰਕਾਰ ਇਹ ਬਿਲਕੁਲ ਗਲਤ ਜਿਹੜੇ ਕਦਮ ਚੁੱਕ ਰਹੀ ਹੈ। ਹਰ ਪਾਸੇ ਮਤਲਬ ਇਹ ਰਾਜਾਂ ਨਾਲ ਵਿਤਕਰੇ ਹੈਗੇ ਆ, ਧਰਮਾਂ ਨਾਲ ਵਿਤਕਰੇ ਹੈਗੇ ਆ ਅਤੇ ਕੁਛ ਜਾਤਾਂ ਨਾਲ ਵੀ ਵਿਤਕਰੇ ਹੈਗੇ ਆ ਅਤੇ ਔਰਤਾਂ ਨਾਲ ਵਿਤਕਰੇ ਹੈਗੇ ਆ, ਚਾਹੇ ਉਹ ਪਹਿਲਵਾਨਾਂ ਦਾ ਇਸ਼ੂ ਹੋਵੇ, ਚਾਹੇ ਮਨੀਪੁਰ 'ਚ ਔਰਤਾਂ ਨੂੰ ਨੰਗੇ ਘੁਮਾ ਕੇ ਜਲੂਸ ਕੱਢਣ ਦਾ ਉੱਤੇ ਕਾਰਵਾਈ ਨਾ ਕਰਨ ਦਾ ਇਸ਼ੂ ਹੋਵੇ, ਚਾਹੇ ਉਹ ਮਤਲਬ ਸੈਂਗਰ ਵਰਗੇ ਜਿਹੜੇ ਮਤਲਬ ਬਲਾਤਕਾਰੀ ਹੈਗੇ ਉਹਨਾਂ ਨੂੰ ਉਹਨਾਂ ਪ੍ਰਤੀ ਸਖਤ ਰੁਖ ਨਾ ਅਪਣਾ ਕੇ, ਜਾਂ ਗੁਜਰਾਤ ਵਿੱਚ ਜਿਹੜੇ ਬਿਲਕਿਸ ਬਾਨੋ ਦੇ ਜਿਹੜੇ ਰੇਪਿਸਟ ਸੀਗੇ, ਜਿਹੜੇ ਕਾਤਲ ਸੀਗੇ, ਉਹਨਾਂ ਨੂੰ ਜੇਲ੍ਹ 'ਚੋਂ ਰਿਹਾ ਕਰਕੇ ਗਲਾਂ 'ਚ ਫੁੱਲਾਂ ਦੇ ਹਾਰ ਪਾ ਕੇ ਸਵਾਗਤ ਕਰਨਾ, ਇਹ ਸਾਰਾ ਕੁਝ ਦਰਸਾਉਂਦਾ ਕਿ ਸਰਕਾਰ ਵਿਤਕਰੇ ਕਰਨ ਵਾਲੀ ਸਰਕਾਰ ਹੈ, ਨਾ ਕਿ ਸਾਰੇ ਦੇਸ਼ ਨੂੰ ਇਕੱਠਾ ਲੈ ਕੇ ਚੱਲਣ ਵਾਲੀ ਸਰਕਾਰ ਹੈ। ਉਹ ਪੰਜਾਬ ਨਾਲ ਇਹ ਵਿਤਕਰਾ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਔਰ ਪੰਜਾਬ ਇਹਦਾ ਢੁਕਵਾਂ ਜਵਾਬ ਦਊਗਾ 24 ਦੀਆਂ ਚੋਣਾਂ ਵਿੱਚ ਭਾਜਪਾ ਸਰਕਾਰ ਨੂੰ।
ਬਾਜ਼ਾਰ ਫਲੈਕਸ ਲੱਗੀ ਹੈ ਅਰਵਿੰਦ ਕੇਜਰੀਵਾਲ ਤੇ ਭਗਵੰਤ ਨੇ ਇੱਕ ਮੌਕਾ ਹੋਰ, ਕਿਸ ਤਰ੍ਹਾਂ ਦੇਖਦੇ ਹੋ?
ਉਹ ਨਹੀਂ, ਇਹ ਤਾਂ ਇੱਕ ਮੌਕਾ, ਐਤਕੀ ਪਤਾ ਨਹੀਂ ਕਿਵੇਂ ਮੌਕਾ ਮਿਲ ਗਿਆ। ਲੋਕੀ ਇਹ ਕਾਂਗਰਸ ਤੇ ਅਕਾਲੀਆਂ ਨੇ ਪੰਜਾਬ ਦਾ ਇੰਨਾ ਕਚੂਮਰ ਕੱਢਿਆ ਪਿਆ ਸੀ, ਇੰਨਾ ਲੁੱਟਿਆ ਕੁੱਟਿਆ ਚੱਟਿਆ ਚੂੰਡਿਆ ਪੰਜਾਬ ਨੂੰ ਕਿ ਪੰਜਾਬ ਅੱਕਿਆ ਪਿਆ ਸੀ। ਅਸੀਂ ਚਾਹੇ ਕੁੱਤੇ ਨੂੰ ਵੋਟ ਪਾ ਦਈਏ ਪਰ ਇਹਨਾਂ ਨੂੰ ਵੋਟ ਨਹੀਂ ਪਾਣੀ। ਸੋ ਪੰਜਾਬੀ ਨੇ ਅੱਕੇ ਇਹਨਾਂ ਨੂੰ ਵੋਟ ਪਾਤੀ। ਹੁਣ ਪੰਜਾਬ ਨੂੰ ਪਤਾ ਲੱਗ ਗਿਆ ਕਿ ਕਾਹਦੇ ਜੋਗੇ ਹੈਗੇ ਆ। ਸਾਰੇ ਦਿੱਲੀ ਦੇ ਇਸ਼ਾਰੇ ਤੇ ਨੱਚਦਾ ਪਿਆ। ਪੰਜਾਬ ਦੇ ਸਾਧਨਾਂ ਸਰੋਤਾਂ ਦੀ ਜਿਹੜੀ ਮਤਲਬ ਲੁੱਟ ਹੈਗੀ ਹੈ, ਜਹਾਜ਼ ਵਰਤ ਕੇ 100 ਗਜ ਵੀ ਜਦ ਚੱਲਣਾ ਹੋਵੇ ਤਾਂ ਵੀ ਜਹਾਜ਼ ਤੇ ਚੱਲਦਾ ਕੇਜਰੀਵਾਲ। ਆਦਮਪੁਰ ਤੋਂ ਹੁਸ਼ਿਆਰਪੁਰ ਜਾਣਾ ਸੀ ਤਾਂ ਹੈਲੀਕਾਪਟਰ ਤੇ, ਤੇ ਦਿੱਲੀਓਂ 400 ਕਰੋੜ ਦੇ ਜਹਾਜ਼ ਤੇ, ਜਿਹੜਾ ਕਿ ਪੰਜਾਬ ਦਾ ਪੈਸਾ ਹੈਗਾ, ਉਹਦੇ ਤੇ ਕੋਈ ਹੱਕ ਨਹੀਂ, ਦਿੱਲੀ ਦਾ ਪੈਸਾ ਖਰਚੇ ਕੇਜਰੀਵਾਲ। ਭਗਵੰਤ ਮਾਨ ਪੰਜਾਬ ਦਾ ਸਰੋਤਾਂ ਨੂੰ ਕਿਉਂ ਲੁਟਾ ਰਿਹਾ ਦਿੱਲੀ ਨੂੰ? ਕਿਉਂ ਪੰਜਾਬ ਨੂੰ, ਪਹਿਲੇ ਹੀ ਕੰਗਲਾ ਪੰਜਾਬ ਹੈਗਾ, ਇਹਨੂੰ ਹੋਰ ਕੰਗਾਲ ਕਰ ਰਿਹਾ ਹੈਗਾ ਭਗਵੰਤ ਮਾਨ। ਦਿੱਲੀ ਦਾ ਹੱਥ ਠੋਕਾ ਹੈਗਾ, ਦੁਮਛੱਲਾ ਹੈਗਾ ਕੇਜਰੀਵਾਲ ਦਾ। ਤੈਨੂੰ ਸ਼ਰਮ ਆਉਣੀ ਚਾਹੀਦੀ ਕਿ ਪੰਜਾਬ ਦੇ ਲੋਕਾਂ ਨੇ ਚੁਣਿਆ ਤੇ ਪੰਜਾਬ ਨਾਲ ਹੀ ਦਗਾ ਕਰ ਰਿਹਾ ਹੈ।
ਪੰਜਾਬ 'ਚ ਉਹ ਪਟਿਆਲੇ 'ਚ ਫਲੈਕਸ ਲੱਗੀ ਸੀ, ਸਾਰਾ ਪੰਜਾਬ ਸਿੱਧੂ ਨਾਲ, ਕਿਸ ਤਰ੍ਹਾਂ ਦੇ?
ਦੇਖੋ, ਇਹ ਕਾਂਗਰਸ ਦੀ ਅੰਦਰੂਨੀ ਲੜਾਈ ਹੈ, ਮੈਂ ਇਸ 'ਚ ਕੋਈ ਦਖਲ ਨਹੀਂ ਦੇਣਾ ਚਾਹੁੰਦਾ। ਮੈਨੂੰ ਇੰਨਾ ਜ਼ਰੂਰ ਪਤਾ ਹੈਗਾ ਕਿ ਜੇਕਰ ਆਉਣ ਵਾਲੇ ਸਮੇਂ ਸਿਆਸਤ ਹੈਗੀ ਤਾਂ ਇਮਾਨਦਾਰ ਲੋਕਾਂ ਦੀ ਸਿਆਸਤ ਹੋਊਗੀ, ਚਾਹੇ ਉਹ ਇਮਾਨਦਾਰ ਕੋਈ ਜੇ ਆਪਣੇ ਆਪ ਨੂੰ ਕਹਿੰਦਾ ਹੋਵੇ, ਚਾਹੇ ਉਹ ਜੱਗ ਜ਼ਾਹਰ ਹੋਵੇ ਉਹਦੀ ਇਮਾਨਦਾਰੀ, ਚਾਹੇ ਨਾ ਹੋਵੇ, ਪਰ ਕੁੱਲ ਮਿਲਾ ਕੇ ਲੋਕਾਂ ਨੇ ਦੇਖ ਲਿਆ ਹੈਗਾ ਕਿ ਪਿਛਲੇ 70 ਸਾਲਾਂ 'ਚ ਜਾਂ ਹੁਣ ਪਿਛਲੇ 2 ਸਾਲਾਂ 'ਚ ਜੋ ਪੰਜਾਬ ਦਾ ਹਸ਼ਰ ਹੋ ਰਿਹਾ, ਜੋ ਪੰਜਾਬ ਦਾ ਵਿਕਾਸ ਦੇ ਕਾਰਜ ਠੱਪ ਹੈ, ਜਿਵੇਂ ਪੰਜਾਬ ਬੱਚੇ ਬਾਹਰ ਬਾਹੋ ਦਾ ਹੀ ਭੱਜੇ ਜਾ ਰਹੇ ਹੈਗੇ, ਜਿਵੇਂ ਪੰਜਾਬ ਦੀ ਕਿਸਾਨੀ ਸੰਕਟ ਦਾ, ਜੋ ਪੰਜਾਬ ਦਾ ਨਸ਼ਿਆਂ ਦਾ ਜੋ ਹਾਲ ਹੈਗਾ ਹੈ, ਉਹ ਸਾਰੇ ਜੋ ਵਾਤਾਵਰਨ ਦਾ ਹਾਲ ਹੈ, ਉਹ ਸਾਰੇ ਸੰਕਟਾਂ ਦੇ ਸਨਮੁਖ ਪੰਜਾਬ ਨੂੰ ਇਮਾਨਦਾਰ ਸਿਆਸਤਦਾਨਾਂ ਦੀ ਲੋੜ ਹੈਗੀ ਹੈ। ਉਹ ਚਾਹੇ ਕਾਂਗਰਸ ਵਿੱਚ ਹੋਣ, ਚਾਹੇ ਭਾਜਪਾ 'ਚ ਹੋਣ, ਚਾਹੇ ਅਕਾਲੀ ਦਲ 'ਚ ਹੋਣ, ਉਹ ਚਾਹੇ ਕਿਸੇ ਹੋਰ ਪਾਰਟੀ 'ਚ ਹੋਣ, ਚਾਹੇ ਉਹ ਮਤਲਬ ਆਮ ਆਦਮੀ ਪਾਰਟੀ 'ਚ। ਮੈਂ ਕਹਿੰਦਾ ਜੇ ਇਮਾਨਦਾਰ ਸਿਆਸਤ ਹੈ, ਸਾਰਿਆਂ ਨੂੰ ਇੱਕ ਮੰਚ ਤੇ ਇਕੱਠੇ ਹੋ ਕੇ ਪੰਜਾਬ ਦੇ ਭਲੇ ਵਾਸਤੇ ਸੋਚਣਾ ਚਾਹੀਦਾ, ਕੰਮ ਕਰਨਾ ਚਾਹੀਦਾ।
ਡਾਕਟਰ ਗਾਂਧੀ ਨੂੰ ਅਗਰ ਸੀਟ ਦਿੰਦੇ ਆ ਤਾਂ ਕੋਈ ਵੀ ਪਾਰਟੀ ਲੜ।
ਨਹੀਂ, ਮੈਨੂੰ ਕੋਈ ਪਾਰਟੀ ਸੀ, ਮੈਂ ਇਲੈਕਸ਼ਨ ਲੜਨਾ ਹੀ ਨਹੀਂ। ਮੈਂ ਜਿਹੜੀ ਪਾਰਲੀਮੈਂਟ, ਮੈਂ ਸਿਆਸਤ ਵਿੱਚ ਹੈਗਾ ਹਾਂ, ਪਰ ਮੈਂ ਜਿਹੜੀ ਪਾਰਲੀਮੈਂਟ ਦੀ ਸਿਆਸਤ ਹੈ ਜਾਂ ਜਿਹੜੀ ਚੋਣ ਸਿਆਸਤ ਹੈ, ਉਹਨੂੰ ਮੈਂ ਅਲਵਿਦਾ ਕਹਿ ਚੁੱਕਿਆ। ਉਮਰ ਦਾ ਵੀ ਤਕਾਜ਼ਾ ਹੈਗਾ, ਸਿਹਤ ਦਾ ਵੀ ਤਕਾਜ਼ਾ ਹੈਗਾ ਕਿ ਮੈਨੂੰ ਇਸ ਉਮਰ 'ਚ ਹੁਣ 72 74 ਸਾਲ ਦਾ ਮੈਂ ਹੋ ਜਾਣਾ, 74 ਸਾਲ ਦੀ ਉਮਰ 'ਚ ਐਵੇਂ ਰੱਸੇ ਤੁੜਾਈ ਚੱਲਾਂ, ਇਹ ਮੇਰੀ ਆਦਤ ਨਹੀਂ, ਮੇਰਾ ਸੁਭਾਅ ਨਹੀਂ, ਮੇਰਾ ਕਿੱਤਾ ਨਹੀਂ ਸਿਆਸਤ ਨਾਲ। ਲੋਕਾਂ ਦਾ ਸਿਆਸਤ ਕਿੱਤਾ ਹੈਗਾ, ਮੇਰਾ ਕਿੱਤਾ ਡਾਕਟਰੀ ਸੀ। ਮੈਂ ਤਾਂ ਕੋਈ ਇਹ ਕੇਜਰੀਵਾਲ ਦੇ ਮਗਰ ਲੱਗ ਕੇ ਐਸੀ ਪੰਜਾਬ ਨੂੰ ਬਦਲ ਦੇਵਾਂਗੇ, ਹਿੰਦੁਸਤਾਨ ਨੂੰ ਬਦਲ ਦੇਵਾਂਗੇ, ਇਮਾਨਦਾਰ ਸਿਆਸਤ ਦਾ ਯੁੱਗ ਆ ਗਿਆ, ਪਾਰਦਰਸ਼ੀ ਸਿਆਸਤ ਦਾ ਯੁੱਗ ਆ ਗਿਆ, ਤਾਂ ਮੈਂ ਭੁਲੇਖਾ ਖਾ ਗਿਆ ਸੀ। ਮੈਂ ਭਰਮ ਪਾਲ ਲਿਆ ਸੀ, ਜਿਹੜਾ ਮੈਨੂੰ ਬਹੁਤ ਜਲਦੀ ਪਤਾ ਲੱਗ ਗਿਆ ਕਿ ਇਹ ਤਾਂ ਠੱਗ ਹੈਗਾ, ਇਹ ਤਾਂ ਠੱਗਾਂ ਦੀ ਪਾਰਟੀ ਹੈ। ਮੈਂ ਛੇਤੀ ਨਾਲ ਖਹਿੜਾ ਛੱਡ ਕੇ ਆਪਣਾ ਕੰਮ ਡਾਕਟਰੀ ਮੁੜ ਕੇ ਕਰਨ ਲੱਗ ਪਿਆ।
ਠੀਕ ਹੈ।
Thank.
ਉੱਧਰ ਬੈਠ ਜਾਓ, ਉੱਧਰ ਜਗ੍ਹਾ ਰਿਪੋਰਟ ਆਈ।